Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਨਾਮਕ ਕਿਤਾਬ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਵਿਗਿਆਨਿਕਾਂ ਵੱਲੋਂ ਅਚੇਤਨ ਮਨ ਦੀ ਵਰਤੋਂ। ਬਹੁਤ ਸਾਰੇ ਵਿਗਿਆਨੀਆਂ ਨੂੰ ਅਚੇਤਨ ਮਨ ਦੇ ਹਕੀਕੀ ਮਹੱਤਵ ਦਾ ਅਹਿਸਾਸ ਹੈ। ਐਡੀਸਨ, ਮਾਰਕੋਨੀ, ਕੈਟਰਿੰਗ, ਪੁਆਇਨਕੇਅਰ, ਆਇਨਸਟਾਈਨ ਅਤੇ ਹੋਰ ਅਨੇਕਾਂ ਵਿਗਿਆਨੀਆਂ ਨੇ ਅਚੇਤਨ ਮਨ ਨੂੰ ਵਰਤਿਆ। ਇਸ ਨੇ ਉਹਨਾਂ ਨੂੰ ਵਿਗਿਆਨ ਅਤੇ ਉਦਯੋਗ ਦੇ ਖੇਤਰ ਵਿੱਚ ਮੱਲਾਂ ਮਾਰਨ ਲਈ ਅੰਤਰਦ੍ਰਿਸ਼ਟੀ ਅਤੇ ਜਾਣਕਾਰੀ ਦਿੱਤੀ। ਖੋਜ ਕਰਨ ਤੇ ਇਹ ਪਤਾ ਲੱਗਾ ਹੈ ਕਿ ਅਚੇਤਨ ਮਨ ਦੀਆਂ ਸ਼ਕਤੀਆਂ ਨੂੰ ਸਰਗਰਮ ਕਰਨ ਦੀ ਯੋਗਤਾ ਨੇ ਹੀ ਵਿਗਿਆਨੀਆਂ ਅਤੇ ਦੂਜੇ ਖੋਜ ਕਾਰਜ ਕਰਨ ਵਾਲਿਆਂ ਦੀ ਸਫਲਤਾ ਨੂੰ ਨਿਸ਼ਚਿਤ ਕੀਤਾ। ਮਸ਼ਹੂਰ ਰਸਾਇਣ ਵਿਗਿਆਨੀ ਫਰੈਡਰਿਕ ਵਾਨ ਸਟਰਾਡੋਨਿਟਸ ਦਾ ਇੱਕ ਬਿਰਤਾਂਤ ਪੇਸ਼ ਹੈ ਕਿ ਕਿਵੇਂ ਉਸ ਨੇ ਅਚੇਤਨ ਮਨ ਦੀ ਸ਼ਕਤੀ ਨੂੰ ਆਪਣੀ ਵਿਗਿਆਨਿਕ ਸਮੱਸਿਆ ਹੱਲ ਕਰਨ ਲਈ ਵਰਤਿਆ। ਉਹ ਬਹੁਤ ਅਰਸੇ ਤੋਂ ਬੈਂਜ਼ਾਈਨ ਫਾਰਮੂਲੇ ਤੇ ਪ੍ਰਯੋਗਸ਼ਾਲਾ 'ਚ ਕੰਮ ਕਰ ਰਿਹਾ ਸੀ। ਉਹ 6 ਕਾਰਬਨ ਅਤੇ 6 ਹਾਈਡਰੋਜਨ ਐਟਮਾਂ ਨੂੰ ਵਿਸ਼ੇਸ਼ ਤਰਤੀਬ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਇਸ ਤਜਰਬੇ 'ਚ ਸਫਲ ਨਹੀਂ ਹੋ ਪਾ ਰਿਹਾ ਸੀ। ਥੱਕ ਹਾਰ ਕੇ ਉਸ ਨੇ ਆਪਣੇ ਅਚੇਤਨ ਮਨ ਨੂੰ ਇਹ ਗੁੰਝਲ ਸੁਲਝਾਉਣ ਦੀ ਬੇਨਤੀ ਕੀਤੀ। ਥੋੜ੍ਹੀ ਦੇਰ ਬਾਅਦ ਜਦੋਂ ਉਹ ਲੰਡਨ ਜਾਣ ਲਈ ਬੱਸ ਵਿੱਚ ਸਵਾਰ ਹੋ ਰਿਹਾ ਸੀ ਤਾਂ ਉਸ ਦੇ ਅਚੇਤਨ ਮਨ ਵੱਲੋਂ ਉਸ ਦੇ ਚੇਤਨ ਮਨ ਨੂੰ ਇੱਕ ਬਿੰਬ ਦੀ ਆਮਦ ਹੋਈ। ਇਹ ਇੱਕ ਅਜਿਹਾ ਅਕਸ ਸੀ ਜਿਸ ਵਿੱਚ ਇੱਕ ਸੱਪ ਆਪਣੀ ਪੂੰਛ ਨੂੰ ਕੱਟਣ ਦੀ ਕੋਸ਼ਿਸ਼ ਵਿੱਚ ਗੋਲਾਈਦਾਰ ਘੁੰਮ ਰਿਹਾ ਸੀ। ਅਚੇਤਨ ਮਨ ਵੱਲੋਂ ਦਰਸਾਏ ਇਸ ਅਕਸ ਨੇ ਵਿਗਿਆਨੀ ਨੂੰ ਮੁਸ਼ਕਲ ਦਾ ਹੱਲ ਸੁਝਾ ਦਿੱਤਾ। ਸੱਪ ਦੀ ਗੋਲਾਈਦਾਰ ਘੁੰਮਣ ਤੋਂ ਉਸ ਨੂੰ ਅਹਿਸਾਸ ਹੋ ਗਿਆ ਕਿ ਕਾਰਬਨ ਅਤੇ ਹਾਈਡਰੋਜਨ ਦੇ ਐਟਮਾਂ ਨੂੰ ਗੋਲਾਈਦਾਰ ਤਰਤੀਬ ਦੇਣੀ ਹੈ। ਉਸ ਨੇ ਉਸੇ ਤਰ੍ਹਾਂ ਕੀਤਾ ਅਤੇ ਸਿੱਟੇ ਵਜੋਂ ਬੈਂਜ਼ਾਈਨ ਰਿੰਗ ਨਾਂ ਦੇ ਸਿਧਾਂਤ ਦਾ ਜਨਮ ਹੋਇਆ, ਜਿਸ ਵਿੱਚ ਐਟਮਾਂ ਦੀ ਤਰਤੀਬ ਗੋਲਾਈਦਾਰ ਹੁੰਦੀ ਹੈ। ਇੱਕ ਪ੍ਰਸਿੱਧ ਵਿਗਿਆਨੀ ਦੀਆਂ ਲੱਭਤਾਂ ਦਾ ਭੇਦ। ਨਿਕੋਲਾ ਟੈਸਲਾ ਇੱਕ ਪ੍ਰਸਿੱਧ ਬਿਜਲਈ ਵਿਗਿਆਨੀ ਸੀ ਜਿਸ ਨੇ ਬਹੁਤ ਸਾਰੀਆਂ ਮਹੱਤਵਪੂਰਨ ਖੋਜਾਂ ਕੀਤੀਆਂ। ਉਹਦੇ ਮਨ 'ਚ ਜਦੋਂ ਵੀ ਕਿਸੇ ਨਵੀਂ ਖੋਜ ਦਾ ਵਿਚਾਰ ਆਉਂਦਾ ਸੀ, ਉਹ ਇਸ ਨੂੰ ਆਪਣੀ ਕਲਪਨਾ ਵਿੱਚ ਉਸਾਰਦਾ ਸੀ। ਉਸ ਨੂੰ ਪਤਾ ਸੀ ਕਿ ਉਸ ਦਾ ਅਚੇਤਨ ਮਨ ਸੁਚੇਤ ਮਨ ਦੀ ਕਲਪਨਾ ਦੀ ਪੁਨਰ ਸਿਰਜਣਾ ਕਰੇਗਾ ਅਤੇ ਇਸ ਨੂੰ ਸਥੂਲ ਰੂਪ ਦੇਣ ਲਈ ਜਿਹੜੇ ਹਿੱਸੇ ਲੋੜੀਂਦੇ ਹਨ, ਉਹਨਾਂ ਦੀ ਮੁਕੰਮਲ ਜਾਣਕਾਰੀ ਸੁਚੇਤ ਮਨ ਕੋਲ ਭੇਜੇਗਾ। ਹਰ ਲੋੜੀਂਦੇ ਸਿਧਾਂਤ ਨੂੰ ਚੁੱਪਚਾਪ ਮਹਿਸੂਸ ਕਰਕੇ ਉਹ ਬਿਨਾਂ ਸਮਾਂ ਗਵਾਏ ਨੁਕਸਾਂ ਨੂੰ ਦੂਰ ਕਰਨ ਲੱਗ ਜਾਂਦਾ ਸੀ ਅਤੇ ਆਪਣੇ ਮਨ ਦੁਆਰਾ ਨਿਰਮਿਤ ਉਤਪਾਦ ਨੂੰ ਟੈਕਨੀਸ਼ੀਅਨਾਂ ਦੇ ਸਪੁਰਦ ਕਰਨ ਦੇ ਯੋਗ ਹੋ ਜਾਂਦਾ ਸੀ। ਉਸ ਨੇ ਕਿਹਾ, ਮੇਰਾ ਜੰਤਰ ਉਸੇ ਤਰ੍ਹਾਂ ਕੰਮ ਕਰਦਾ ਹੈ ਜਿਵੇਂ ਮੈਂ ਇਸ ਦੀ ਕਲਪਨਾ ਕੀਤੀ ਸੀ। 20 ਸਾਲਾਂ 'ਚ ਮੈਨੂੰ ਇੱਕ ਵਾਰ ਵੀ ਨਿਰਾਸ਼ ਨਹੀਂ ਹੋਣਾ ਪਿਆ। ਪ੍ਰਕਿਰਤੀ ਵਿਗਿਆਨੀ ਦੀ ਮੁਸ਼ਕਿਲ ਦਾ ਹੱਲ। ਪ੍ਰਸਿੱਧ ਅਮਰੀਕਨ ਪ੍ਰਕਿਰਤੀ ਵਿਗਿਆਨੀ ਪ੍ਰੋਫੈਸਰ ਅਗਾਸਿਜ ਨੂੰ ਆਪਣੇ ਅਚੇਤਨ ਮਨ ਦੀ ਚਮਤਕਾਰੀ ਸ਼ਕਤੀ ਦਾ ਪਤਾ ਨੀਂਦ ਦੌਰਾਨ ਲੱਗਿਆ। ਉਸ ਦੀ ਪਤਨੀ ਨੇ ਉਸ ਦੀ ਮੌਤ ਤੋਂ ਬਾਅਦ ਉਸ ਦੀ ਜੀਵਨੀ ਲਿਖੀ, ਜਿਸ ਵਿੱਚ ਇੱਕ ਘਟਨਾ ਦਾ ਜ਼ਿਕਰ ਇਉਂ ਆਇਆ ਹੈ।
2 ਹਫ਼ਤਿਆਂ ਤੋਂ ਉਹ ਇੱਕ ਪੱਥਰ ਦੇ ਟੁਕੜੇ 'ਤੇ ਛਪੇ ਇੱਕ ਮੱਛੀ ਦੇ ਅਵਸ਼ੇਸ਼ ਨੂੰ ਸਮਝਣ ਦਾ ਯਤਨ ਕਰ ਰਿਹਾ ਸੀ। ਪਰੇਸ਼ਾਨ ਹੋ ਕੇ ਉਸ ਨੇ ਇਸ ਕੰਮ ਨੂੰ ਠੱਪ ਕਰ ਦਿੱਤਾ ਅਤੇ ਇਸ ਵਿਚਾਰ ਨੂੰ ਹੀ ਆਪਣੇ ਅੰਦਰੋਂ ਕੱਢਣ ਦਾ ਯਤਨ ਕੀਤਾ। ਇੱਕ ਰਾਤ ਜਦੋਂ ਉਹ ਸੌਂ ਰਿਹਾ ਸੀ ਤਾਂ ਉਸ ਨੂੰ ਉਹ ਮੱਛੀ ਦਿਸੀ, ਆਪਣੇ ਸੰਪੂਰਨ ਅੰਗਾਂ ਸਮੇਤ। ਉਹ ਉੱਠ ਬੈਠਿਆ ਤੇ ਸੁਪਨੇ ਦੇ ਆਧਾਰ ਤੇ ਮੱਛੀ ਦਾ ਚਿੱਤਰ ਬਣਾਉਣ ਲੱਗਾ, ਪਰ ਸੁਪਨੇ ਵਿਚਲਾ ਬਿੰਬ ਧੁੰਦਲਾ ਹੋ ਗਿਆ। ਉਹ ਕਾਮਯਾਬ ਨਾ ਹੋ ਸਕਿਆ। ਫਿਰ ਉਹ ਆਪਣੀ ਪ੍ਰਯੋਗਸ਼ਾਲਾ ਵਿੱਚ ਗਿਆ ਤਾਂ ਕਿ ਮੱਛੀ ਦਾ ਅਵਸ਼ੇਸ਼ ਦੇਖ ਕੇ ਚਿੱਤਰ ਮੁਕੰਮਲ ਹੋ ਸਕੇ, ਪਰ ਸਫਲਤਾ ਪੱਲੇ ਨਹੀਂ ਪਈ। ਅਗਲੀ ਰਾਤ ਫਿਰ ਉਹ ਮੱਛੀ ਉਸ ਦੇ ਸੁਪਨੇ 'ਚੋਂ ਆਈ, ਪਰ ਐਤਕੀ ਵੀ ਚਿੱਤਰ ਬਣਾਉਣ ਸਮੇਂ ਸੁਪਨਾ ਯਾਦਾਸ਼ਤ 'ਚੋਂ ਲੁਪਤ ਹੋ ਗਿਆ। ਇਸ ਉਮੀਦ ਨਾਲ ਕਿ ਇਹ ਸੁਪਨਾ ਫਿਰ ਆਵੇਗਾ, ਤੀਜੀ ਰਾਤ ਉਸਨੇ ਸੌਣ ਤੋਂ ਪਹਿਲਾਂ ਹੀ ਕਾਗਜ਼ ਤੇ ਪੈਨਸਲ ਆਪਣੇ ਕੋਲ ਰੱਖ ਲਏ। ਸਵੇਰੇ-ਸਵੇਰੇ ਉਸ ਨੂੰ ਮੱਛੀ ਸੁਪਨੇ 'ਚ ਦਿਖਾਈ ਦਿੱਤੀ, ਪਹਿਲਾਂ ਧੁੰਦਲੀ, ਫਿਰ ਇੱਕਦਮ ਸਪਸ਼ਟ। ਉਸ ਦੇ ਆਕਾਰ ਬਾਰੇ ਕੋਈ ਸ਼ੱਕ ਨਾ ਰਿਹਾ। ਅਰਧ ਜਾਗਰਿਤ ਅਵਸਥਾ 'ਚੋਂ ਹੀ ਉਸਨੇ ਕਾਗਜ਼ ਪੈਨਸਲ ਚੁੱਕਿਆ ਤੇ ਮੱਛੀ ਦਾ ਸਕੈਚ ਬਣਾ ਲਿਆ। ਸਵੇਰੇ ਉੱਠ ਕੇ ਜਦੋਂ ਉਸਨੇ ਆਪਣਾ ਬਣਾਇਆ ਸਕੈਚ ਵੇਖਿਆ ਤਾਂ ਹੈਰਾਨ ਹੋ ਕੇ ਰਹਿ ਗਿਆ। ਉਸ ਨੂੰ ਯਕੀਨ ਨਹੀਂ ਸੀ ਕਿ ਇਹ ਕਿਸੇ ਅਵਸ਼ੇਸ਼ 'ਚੋਂ ਉਸ ਨੂੰ ਐਨੇ ਸਪਸ਼ਟ ਲੱਛਣ ਮਿਲ ਸਕਦੇ ਹਨ। ਉਹ ਛੇਤੀ-ਛੇਤੀ ਆਪਣੀ ਪ੍ਰਯੋਗਸ਼ਾਲਾ 'ਚ ਗਿਆ। ਉਸਨੇ ਪੱਥਰ ਦਾ ਟੁਕੜਾ ਪਾਸੇ ਕਰਕੇ ਮੱਛੀ ਦਾ ਅਵਸ਼ੇਸ਼ ਵੇਖਿਆ। ਉਸ ਨੂੰ ਉਘਾੜਨ ਤੇ ਹੈਰਤ ਹੋਈ ਕਿ ਉਹ ਬਿਲਕੁਲ ਸੁਪਨੇ 'ਚ ਵੇਖੀ ਮੱਛੀ ਨਾਲ ਮਿਲਦਾ-ਜੁਲਦਾ ਸੀ। ਇੱਕ ਡਾਕਟਰ ਨੇ ਸ਼ੂਗਰ ਰੋਗ ਦੀ ਸਮੱਸਿਆ ਦਾ ਹੱਲ ਲੱਭਿਆ। ਕੁਝ ਸਾਲ ਪਹਿਲਾਂ ਇੱਕ ਰਸਾਲੇ 'ਚ ਛਪਿਆ ਇੱਕ ਲੇਖ ਮੇਰੇ ਹੱਥ ਲੱਗਾ, ਜਿਸ 'ਚੋਂ ਇਨਸੂਲਿਨ ਦੇ ਸਰੋਤ ਦਾ ਜ਼ਿਕਰ ਸੀ। ਇਸ ਲੇਖ ਦਾ ਸੰਖੇਪ ਰੂਪ ਇਸ ਤਰ੍ਹਾਂ ਸੀ। ਤਕਰੀਬਨ 40 ਕੁ ਸਾਲ ਪਹਿਲਾਂ ਡਾਕਟਰ ਫਰੈਡਰਿਕ ਬੈਂਟਿੰਗ, ਜੋ ਕੈਨੇਡਾ ਦਾ ਪ੍ਰਸਿੱਧ ਡਾਕਟਰ ਅਤੇ ਸਰਜਨ ਸੀ, ਸ਼ੂਗਰ ਦੀ ਬਿਮਾਰੀ ਤੇ ਆਪਣਾ ਧਿਆਨ ਕੇਂਦਰਿਤ ਕਰ ਰਿਹਾ ਸੀ। ਉਹਨਾਂ ਵੇਲਿਆਂ ਵਿੱਚ ਇਸ ਰੋਗ ਤੇ ਕਾਬੂ ਪਾਉਣ ਦਾ ਕੋਈ ਅਸਰਦਾਰ ਸਾਧਨ ਨਹੀਂ ਸੀ। ਡਾਕਟਰ ਬੈਂਟਿੰਗ ਨੇ ਇਸ ਪ੍ਰਸੰਗ ਵਿੱਚ ਕਈ ਤਜਰਬੇ ਕੀਤੇ ਸਨ। ਬਹੁਤ ਸਾਰਾ ਅੰਤਰਰਾਸ਼ਟਰੀ ਪੱਧਰ ਦਾ ਸਾਹਿਤ ਪੜ੍ਹਿਆ ਸੀ। ਇੱਕ ਰਾਤ ਵਧੇਰੇ ਥੱਕਿਆ ਹੋਣ ਕਰਕੇ ਉਸ ਨੂੰ ਗੂੜ੍ਹੀ ਨੀਂਦ ਆਈ। ਨੀਂਦ ਦੌਰਾਨ ਉਸ ਦੇ ਅਵਚੇਤਨ ਮਨ ਨੇ ਉਸ ਨੂੰ ਸੁਝਾਇਆ ਕਿ ਕੁੱਤੇ ਦੇ ਬੇਕਾਰ ਪਏ ਪਿੱਤੇ ਦੀ ਨਾਲੀ ਦੇ ਅਵਸ਼ੇਸ਼ ਕੱਢ ਲਵੇ। ਇਸ ਤਰ੍ਹਾਂ ਇਨਸੂਲਿਨ ਦੀ ਖੋਜ ਹੋਈ, ਜਿਸ ਨੇ ਲੱਖਾਂ ਲੋਕਾਂ ਦੀ ਮਦਦ ਕੀਤੀ। ਅਸਲ 'ਚ ਡਾਕਟਰ ਬੈਂਟਿੰਗ ਲਗਾਤਾਰ ਇਸ ਸਮੱਸਿਆ ਦਾ ਹੱਲ ਲੱਭਣ 'ਚ ਲੱਗੇ ਹੋਏ ਸਨ। ਉਹਨਾਂ ਦੇ ਅਵਚੇਤਨ ਮਨ ਨੇ ਸਮੱਸਿਆ ਦੇ ਅਨੁਕੂਲ ਆਪਣੀ ਪ੍ਰਤੀਕਿਰਿਆ ਦਿੱਤੀ। ਇਸ ਦਾ ਮਤਲਬ ਇਹ ਵੀ ਨਹੀਂ ਕਿ ਹਮੇਸ਼ਾ ਹੀ ਰਾਤੋਂ ਰਾਤ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਮਿਲ ਜਾਵੇਗਾ। ਹੋ ਸਕਦਾ ਹੈ ਕਿ ਜਵਾਬ ਕੁਝ ਸਮਾਂ ਤੱਕ ਨਾ ਸੁੱਝੇ। ਘਬਰਾਓ ਨਾ। ਹਰ ਰਾਤ ਸੌਣ ਤੋਂ ਪਹਿਲਾਂ ਆਪਣੀ ਸਮੱਸਿਆ ਅਚੇਤਨ ਮਨ ਕੋਲ ਰੱਖੋ।
ਦੇਰੀ ਹੋਣ ਦਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਤੁਸੀਂ ਸਮੱਸਿਆ ਨੂੰ ਬਹੁਤ ਔਖੀ ਸਮਝਦੇ ਹੋ। ਤੁਸੀਂ ਆਪ ਹੀ ਇਹ ਸੋਚੀ ਬੈਠੇ ਹੋ ਕਿ ਇਸ ਸਮੱਸਿਆ ਦੇ ਹੱਲ 'ਚੋਂ ਤਾਂ ਬੜਾ ਸਮਾਂ ਲੱਗੇਗਾ। ਤੁਹਾਡਾ ਅਚੇਤਨ ਮਨ ਸਮਾਂ ਰਹਿਤ ਅਤੇ ਸਥਾਨ ਰਹਿਤ ਹੈ। ਤੁਸੀਂ ਇਹ ਸੋਚੋ ਕਿ ਤੁਹਾਡੇ ਕੋਲ ਸਮੱਸਿਆ ਦਾ ਤਤਕਾਲੀਨ ਹੱਲ ਹੈ। ਆਪਣੇ ਜਵਾਬ ਨੂੰ ਭਵਿੱਖ ਤੇ ਨਾ ਛੱਡੋ। ਅਚੇਤਨ ਮਨ ਦੇ ਫੈਸਲੇ ਤੇ ਵਿਸ਼ਵਾਸ ਰੱਖੋ। ਕਿਵੇਂ ਇੱਕ ਵਿਗਿਆਨੀ ਡਾਕਟਰ ਰੂਸੀ ਯਾਤਨਾ ਕੈਂਪ 'ਚੋਂ ਬਚ ਕੇ ਨਿਕਲਿਆ। ਡਾਕਟਰ ਲੋਥਾਕਸ ਵਾਨ ਬਲੈਂਕ ਰਾਕਟ ਸੁਸਾਇਟੀ ਦਾ ਮੈਂਬਰ ਸੀ ਅਤੇ ਬਿਜਲਾਈ ਇੰਜੀਨੀਅਰਿੰਗ ਦਾ ਇੱਕ ਚਰਚਿਤ ਖੋਜਕਰਤਾ ਸੀ। ਉਸ ਨੇ ਸੰਖੇਪ ਵਿੱਚ ਦੱਸਿਆ ਕਿ ਕਿਵੇਂ ਉਸ ਨੇ ਅਚੇਤਨ ਮਨ ਦੀ ਸਹਾਇਤਾ ਨਾਲ ਕੋਲਾ ਖਾਣ ਵਿੱਚ ਯਾਤਨਾ ਕੈਂਪ ਦੇ 'ਚੋਂ ਜ਼ਾਲਮ ਗਾਰਡ ਦੇ ਹੱਥੋਂ ਆਪਣੇ ਆਪ ਨੂੰ ਮਰਨੋਂ ਬਚਾਇਆ। ਉਸ ਦਾ ਬਿਆਨ ਇਸ ਪ੍ਰਕਾਰ ਹੈ: ਮੈਂ ਜੰਗੀ ਕੈਦੀ ਦੇ ਰੂਪ ਵਿੱਚ ਇੱਕ ਕੋਲਾ ਖਾਣ 'ਚੋਂ ਬਣੀ ਜੇਲ੍ਹ ਵਿੱਚ ਕੈਦ ਸਾਂ ਤੇ ਮੈਂ ਜੇਲ੍ਹ ਦੇ ਆਂਗਣ 'ਚੋਂ ਕਿੰਨੇ ਹੀ ਲੋਕਾਂ ਨੂੰ ਮਰਦਿਆਂ ਵੇਖਿਆ। ਸਾਡੇ ਉੱਪਰ ਨਿਰਦਈ ਸੁਰੱਖਿਆ ਗਾਰਡਾਂ, ਹੰਕਾਰੀ ਅਫਸਰਾਂ, ਚੌਕਸ ਕਰਮਚਾਰੀਆਂ ਦੁਆਰਾ ਨਿਗਰਾਨੀ ਰੱਖੀ ਜਾਂਦੀ ਸੀ। ਇੱਕ ਛੋਟੇ ਜਿਹੇ ਡਾਕਟਰੀ ਮੁਆਇਨੇ ਤੋਂ ਬਾਅਦ ਹਰ ਬੰਦੇ ਨੂੰ ਕੋਲੇ ਦੀ ਇੱਕ ਨਿਸ਼ਚਿਤ ਮਾਤਰਾ ਅਲਾਟ ਕਰ ਦਿੱਤੀ ਜਾਂਦੀ ਸੀ। ਮੇਰਾ ਕੋਟਾ 300 ਪਾਉਂਡ ਪ੍ਰਤੀ ਦਿਨ ਸੀ। ਜੇਕਰ ਆਪਣਾ ਨਿਸ਼ਚਿਤ ਕੋਟਾ ਪੂਰਾ ਨਾ ਕਰੇ ਤਾਂ ਉਸ ਦੀ ਖੁਰਾਕ ਦਾ ਇੱਕ ਹਿੱਸਾ ਘਟਾ ਦਿੱਤਾ ਜਾਂਦਾ ਸੀ ਤੇ ਕੁਝ ਚਿਰ ਬਾਅਦ ਉਹ ਬੰਦਾ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਸੀ। ਮੈਂ ਉਸ ਕੈਂਪ 'ਚੋਂ ਭੱਜਣ ਦੀ ਯੋਜਨਾ ਬਣਾਉਣ ਲੱਗਾ। ਮੈਨੂੰ ਪਤਾ ਸੀ ਕਿ ਮੇਰਾ ਅਚੇਤਨ ਮਨ ਕੋਈ ਨਾ ਕੋਈ ਰਸਤਾ ਲੱਭ ਲਵੇਗਾ। ਮੇਰਾ ਜਰਮਨੀ ਵਿਚਲਾ ਘਰ ਢਾਹ ਦਿੱਤਾ ਗਿਆ ਸੀ, ਪਰਿਵਾਰ ਖਤਮ ਕਰ ਦਿੱਤਾ ਗਿਆ ਸੀ। ਮੇਰੇ ਸਾਰੇ ਦੋਸਤ ਅਤੇ ਪੁਰਾਣੇ ਸਾਥੀ ਜਾਂ ਤਾਂ ਲੜਾਈ 'ਚ ਮਾਰੇ ਜਾ ਚੁੱਕੇ ਸਨ ਤੇ ਜਾਂ ਮੇਰੇ ਵਾਂਗ ਕਿਸੇ ਕੈਂਪ 'ਚ ਨਰਕ ਭੋਗ ਰਹੇ ਸਨ। ਮੈਂ ਆਪਣੇ ਅਚੇਤਨ ਮਨ ਨੂੰ ਕਿਹਾ, ਮੈਂ ਲਾਸ ਏਂਜਲਸ ਜਾਣਾ ਚਾਹੁੰਦਾ ਹਾਂ, ਮੈਨੂੰ ਰਾਹ ਸੁਝਾਓ। ਮੈਂ ਲਾਸ ਏਂਜਲਸ ਦੀਆਂ ਤਸਵੀਰਾਂ ਵੇਖੀਆਂ ਸਨ। ਕੁਝ ਰਸਤੇ ਅਤੇ ਕੁਝ ਇਮਾਰਤਾਂ ਮੈਨੂੰ ਚੰਗੀ ਤਰ੍ਹਾਂ ਯਾਦ ਸਨ। ਦਿਨ ਰਾਤ ਮੈਂ ਇਹ ਕਲਪਨਾ ਕਰਦਾ ਹਾਂ। ਵਿਲਸ਼ਾਇਰ ਦੇ ਰਾਹ 'ਚੋਂ ਮੈਂ ਆਪਣੀ ਅਮਰੀਕਨ ਦੋਸਤ, ਜੋ ਕਿ ਹੁਣ ਮੇਰੀ ਪਤਨੀ ਹੈ, ਦੇ ਨਾਲ ਜਾ ਰਿਹਾ ਹਾਂ, ਜਿਸ ਨੂੰ ਮੈਂ ਵਿਸ਼ਵ ਯੁੱਧ ਤੋਂ ਪਹਿਲਾਂ ਬਰਲਿਨ 'ਚੋਂ ਮਿਲਿਆ ਸਾਂ। ਮੇਰੀ ਕਲਪਨਾ 'ਚੋਂ ਅਸੀਂ ਸਟੋਰਾਂ, ਬੱਸਾਂ 'ਚੋਂ ਜਾਂਦੇ, ਰੈਸਟੋਰੈਂਟ 'ਚ ਖਾਂਦੇ ਪੀਂਦੇ। ਹਰ ਰਾਤ ਆਪਣੀ ਕਲਪਨਾ 'ਚ ਮੈਂ ਇੱਕ ਖਾਸ ਥਾਂ ਤੋਂ ਅਮਰੀਕਨ ਕਾਰ ਨੂੰ ਲਾਸ ਏਂਜਲਸ ਦੀਆਂ ਸੜਕਾਂ 'ਤੇ ਚਲਾਉਂਦਾ। ਮੈਂ ਕਲਪਨਾ 'ਚੋਂ ਇਹ ਸਭ ਕੁਝ ਬੜੇ ਸੰਜੀਵ ਰੂਪ 'ਚੋਂ ਕਰਦਾ। ਮੇਰੇ ਲਈ ਇਹ ਕਾਲਪਨਿਕ ਤਸਵੀਰਾਂ ਉਸੇ ਤਰ੍ਹਾਂ ਸੁਭਾਵਿਕ ਸਨ ਜਿਵੇਂ ਕੈਂਪ ਦੇ ਬਾਹਰ ਖਲੋਤਾ ਦਰਖਤ। ਹਰ ਸਵੇਰ ਜੇਲ੍ਹ ਦਾ ਪ੍ਰਮੁੱਖ ਸੁਰੱਖਿਆ ਅਧਿਕਾਰੀ ਕੈਦੀਆਂ ਨੂੰ ਕਤਾਰ 'ਚੋਂ ਖੜ੍ਹਾ ਕਰਕੇ ਗਿਣਤੀ ਕਰਦਾ। ਉਸਨੇ ਹਾਜ਼ਰੀ ਲਾਉਣ ਲਈ ਆਵਾਜ਼ ਦਿੱਤੀ, 1, 2, 3, ਤੇ ਜਦੋਂ ਮੇਰਾ ਨੰਬਰ 17 ਪੁਕਾਰਿਆ ਗਿਆ ਤਾਂ ਮੈਂ ਇੱਕ ਪਾਸੇ ਹੋ ਗਿਆ। ਅਚਾਨਕ ਉਹਨੂੰ ਦਫ਼ਤਰੋਂ ਬੁਲਾਵਾ ਆ ਗਿਆ। ਹਾਜ਼ਰੀ ਵਿੱਚੇ ਛੱਡ ਕੇ ਉਹ ਚਲਾ ਗਿਆ ਤੇ ਵਾਪਸ ਪਰਤ ਕੇ ਗਲਤੀ ਨਾਲ ਮੇਰੇ ਤੋਂ ਬਾਅਦ ਦੇ 18 ਨੰਬਰ ਤੋਂ ਗਿਣਤੀ ਸ਼ੁਰੂ ਕਰ ਦਿੱਤੀ।
ਸ਼ਾਮ ਨੂੰ ਵੀ ਗਿਣਤੀ ਪੂਰੀ ਨਿਕਲੀ। ਉਹਨਾਂ ਨੂੰ ਮੇਰੀ ਕਮੀ ਮਹਿਸੂਸ ਹੀ ਨਹੀਂ ਹੋਈ ਤੇ ਜਦੋਂ ਮੈਂ ਫਰਾਰ ਹੋਣ ਦਾ ਪਤਾ ਲੱਗਾ ਤਾਂ ਬਹੁਤ ਦੇਰ ਹੋ ਚੁੱਕੀ ਸੀ। ਮੈਂ ਬਿਨਾਂ ਕਿਸੇ ਨੂੰ ਪਤਾ ਲੱਗਿਆਂ ਕੈਂਪ 'ਚੋਂ ਨਿਕਲਿਆ ਤੇ ਪੂਰੇ 24 ਘੰਟੇ ਬਿਨਾਂ ਰੁਕਿਆ ਤੁਰਦਾ ਰਿਹਾ। ਅਗਲੇ ਦਿਨ ਇੱਕ ਵੀਰਾਨ ਜਿਹੀ ਥਾਂ ਤੇ ਆਰਾਮ ਕੀਤਾ, ਮੱਛੀਆਂ ਅਤੇ ਜੰਗਲੀ ਜਾਨਵਰਾਂ ਨੂੰ ਮਾਰ ਕੇ ਖਾਧਾ ਤੇ ਢਿੱਡ ਦੀ ਅੱਗ ਬੁਝਾਈ। ਮੈਨੂੰ ਪੋਲੈਂਡ ਜਾਂਦੀ ਕੋਲੇ ਦੀ ਇੱਕ ਗੱਡੀ ਮਿਲੀ, ਜਿਸ 'ਚ ਸਵਾਰ ਹੋ ਕੇ ਮੈਂ ਪੋਲੈਂਡ ਪਹੁੰਚ ਗਿਆ। ਉੱਥੋਂ ਆਪਣੇ ਕੁਝ ਦੋਸਤਾਂ ਦੀ ਸਹਾਇਤਾ ਨਾਲ ਮੈਂ ਸਵਿਟਜ਼ਰਲੈਂਡ ਦੇ ਲਿਊਸਰਿਨ ਸ਼ਹਿਰ 'ਚ ਪਹੁੰਚ ਗਿਆ। ਇੱਕ ਸ਼ਾਮ ਲਿਊਸਰਿਨ ਦੇ ਪੈਲੇਸ ਹੋਟਲ ਵਿੱਚ ਮੇਰੀ ਇੱਕ ਅਮਰੀਕਨ ਜੋੜੀ ਨਾਲ ਗੱਲਬਾਤ ਹੋਈ। ਉਸ ਬੰਦੇ ਨੇ ਮੈਨੂੰ ਪੇਸ਼ਕਸ਼ ਕੀਤੀ ਕਿ ਮੈਂ ਕੈਲੀਫੋਰਨੀਆ ਦੇ ਸਾਂਤਾ ਮੋਨਿਕਾ ਵਿੱਚ ਉਸ ਦਾ ਮਹਿਮਾਨ ਬਣ ਕੇ ਰਹਾਂ। ਮੈਂ ਸਵੀਕਾਰ ਕਰ ਲਿਆ। ਜਦੋਂ ਮੈਂ ਲਾਸ ਏਂਜਲਸ ਪਹੁੰਚਿਆ ਤਾਂ ਮੈਂ ਇਹ ਵੇਖ ਕੇ ਹੈਰਾਨ ਰਹਿ ਗਿਆ ਕਿ ਡਰਾਈਵਰ ਮੈਨੂੰ ਵਿਲਸ਼ਾਇਰ ਦੇ ਉਹਨਾਂ ਰਸਤਿਆਂ ਤੋਂ ਹੀ ਲਿਜਾ ਰਿਹਾ ਸੀ ਜਿਹੜੇ ਕੋਲੇ ਦੀ ਖਾਣ ਦੀ ਯਾਤਨਾ ਕੈਂਪ ਵਿੱਚ ਆਪਣੀ ਕਲਪਨਾ ਦੌਰਾਨ ਮੈਂ ਦੇਖੇ ਸਨ। ਹੁਣ ਮੈਂ ਇਹ ਇਮਾਰਤ ਨੂੰ ਸੱਚਮੁੱਚ ਵੇਖ ਰਿਹਾ ਸਾਂ। ਮੈਂ ਕਲਪਨਾ 'ਚ ਵੇਖੀ ਇਸ ਇਮਾਰਤ ਨੂੰ ਪਛਾਣ ਲਿਆ। ਇਉਂ ਜਾਪਿਆ ਜਿਵੇਂ ਮੈਂ ਪਹਿਲਾਂ ਵੀ ਇੱਥੇ ਆ ਚੁੱਕਾ ਹਾਂ। ਮੈਂ ਆਪਣਾ ਮਨੋਰਥ ਪ੍ਰਾਪਤ ਕਰ ਲਿਆ ਸੀ। ਮੈਂ ਕਦੇ ਵੀ ਅਚੇਤਨ ਮਨ ਦੇ ਚਮਤਕਾਰਾਂ 'ਤੇ ਯਕੀਨ ਕਰਨਾ ਨਹੀਂ ਛੱਡ ਸਕਿਆ। ਅਸਲ ਵਿੱਚ ਅਚੇਤਨ ਮਨ ਕੋਲ ਇੰਨੇ ਤਰੀਕੇ ਹਨ ਜਿਨ੍ਹਾਂ ਬਾਰੇ ਕਿਸੇ ਨੂੰ ਕੋਈ ਪੂਰਾ ਗਿਆਨ ਨਹੀਂ। ਪੁਰਾਤੱਤਵ ਵਿਗਿਆਨੀ ਪ੍ਰਾਚੀਨ ਦ੍ਰਿਸ਼ਾਂ ਦੀ ਪੁਨਰ ਸਿਰਜਣਾ ਕਿਵੇਂ ਕਰਦੇ ਹਨ? ਇਹ ਵਿਗਿਆਨੀ ਜਾਣਦੇ ਹਨ ਕਿ ਅਚੇਤਨ ਮਨ ਅਤੀਤ 'ਚੋਂ ਵਾਪਰੇ ਨੂੰ ਯਾਦ ਰੱਖਦਾ ਹੈ। ਜਦੋਂ ਉਹ ਪੁਰਾਣੇ ਖੰਡਰਾਂ ਅਤੇ ਜੀਵਾਂ ਦੇ ਅਵਸ਼ੇਸ਼ਾਂ ਦਾ ਅਧਿਐਨ ਕਰਦੇ ਹਨ ਤਾਂ ਉਹਨਾਂ ਦਾ ਅਚੇਤਨ ਮਨ ਕਲਪਨਾ ਸ਼ਕਤੀ ਨਾਲ ਉਹਨਾਂ ਦੇ ਪੁਰਾਣੇ ਰੂਪ ਨੂੰ ਦੁਬਾਰਾ ਸਾਕਾਰ ਕਰਨ ਵਿੱਚ ਉਹਨਾਂ ਦੀ ਸਹਾਇਤਾ ਕਰਦਾ ਹੈ। ਖਤਮ ਹੋਇਆ ਅਤੀਤ ਇੱਕ ਵਾਰ ਫਿਰ ਜੀਵੰਤ ਹੋ ਉੱਠਦਾ ਹੈ। ਪੁਰਾਣੇ ਮੰਦਰਾਂ, ਮਿੱਟੀ ਦੇ ਭਾਂਡਿਆਂ, ਮੂਰਤੀਆਂ, ਸੰਦਾਂ ਵਗੈਰਾ ਨੂੰ ਵੇਖ ਕੇ ਵਿਗਿਆਨੀ ਉਹਨਾਂ ਦੀ ਉਮਰ ਦੱਸ ਦਿੰਦੇ ਹਨ। ਹਾਲਾਂਕਿ ਉਸ ਸਮੇਂ ਕੋਈ ਭਾਸ਼ਾ ਵੀ ਨਹੀਂ ਹੁੰਦੀ ਸੀ ਅਤੇ ਗੱਲਬਾਤ ਦਾ ਸਾਧਨ ਅਸ਼ਾਬਦਿਕ ਆਵਾਜ਼ਾਂ ਅਤੇ ਇਸ਼ਾਰੇ ਹੁੰਦੇ ਸਨ। ਉਤਸੁਕਤਾ, ਇਕਾਗਰਤਾ ਅਤੇ ਜਜ਼ਬਾਤ ਭਰੀ ਕਲਪਨਾ ਵਿਗਿਆਨੀਆਂ ਦੇ ਅਚੇਤਨ ਮਨ 'ਚੋਂ ਲੁਕੀ ਹੋਈ ਸ਼ਕਤੀ ਨੂੰ ਜਗਾਉਂਦੀ ਹੈ, ਜਿਸ ਨਾਲ ਉਹ ਇਹਨਾਂ ਪ੍ਰਾਚੀਨ ਮੰਦਰਾਂ ਦੀਆਂ ਛੱਤਾਂ ਅਤੇ ਇਹਨਾਂ ਦੁਆਲਾ ਲੱਗੇ ਬਾਗ ਬਗੀਚਿਆਂ, ਝਰਨਿਆਂ ਦਾ ਤਸੱਵਰ ਕਰਦੇ ਹਨ। ਜਾਨਵਰਾਂ ਦੇ ਅਵਸ਼ੇਸ਼ਾਂ 'ਚੋਂ ਅੱਖਾਂ, ਨਾਸਾਂ, ਮਾਸਪੇਸ਼ੀਆਂ ਦੀ ਕਲਪਨਾ ਕਰਕੇ ਉਹਨਾਂ ਨੂੰ ਮੁੜ ਤੋਂ ਚੱਲਦੇ ਫਿਰਦੇ ਰੂਪ 'ਚੋਂ ਮਹਿਸੂਸ ਕਰਦੇ ਹਨ। ਇੰਜ ਉਹ ਅਤੀਤ ਨੂੰ ਵਰਤਮਾਨ 'ਚੋਂ ਬਦਲ ਦਿੰਦੇ ਹਨ। ਇਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਮਨ ਅੰਦਰ ਕੋਈ ਸਮਾਂ ਜਾਂ ਸਥਾਨ ਨਹੀਂ ਹੈ। ਆਪਣੀ ਜਜ਼ਬਾਤਪੂਰਨ ਅਤੇ ਨਿਰਦੇਸ਼ਿਤ ਕਲਪਨਾ ਸ਼ਕਤੀ ਰਾਹੀਂ ਤੁਸੀਂ ਕਿਸੇ ਵੀ ਵਿਗਿਆਨੀ ਅਤੇ ਵਿਚਾਰਕ ਦੀ ਮਦਦ ਕਰ ਸਕਦੇ ਹੋ। ਅਚੇਤਨ ਮਨ ਦੀ ਰਹਿਨੁਮਾਈ ਕਿਵੇਂ ਹਾਸਲ ਕਰੀਏ? ਜਦੋਂ ਤੁਸੀਂ ਕਿਸੇ ਕੰਮ ਨੂੰ ਮੁਸ਼ਕਲ ਕਹਿ ਦਿੰਦੇ ਹੋ ਜਾਂ ਆਪਣੇ ਕਿਸੇ ਸਮੱਸਿਆ ਦਾ ਹੱਲ ਨਹੀਂ ਦੇਖ ਪਾਉਂਦੇ, ਤਾਂ ਉਦੋਂ ਹੀ ਉਸ ਬਾਰੇ ਰਚਨਾਤਮਕ ਢੰਗ ਨਾਲ ਸੋਚਣਾ ਆਰੰਭ ਕਰ ਦਿਓ।
ਜੇ ਤੁਸੀਂ ਡਰੇ ਹੋ ਜਾਂ ਚਿੰਤਤ ਹੋ, ਤਾਂ ਇਹਦਾ ਮਤਲਬ ਇਹ ਹੈ ਕਿ ਅਸਲ ਵਿੱਚ ਤੁਸੀਂ ਸੋਚ ਨਹੀਂ ਰਹੇ ਹੋ। ਇੱਕ ਸੱਚੀ ਸੋਚ 'ਚੋਂ ਡਰ ਨਹੀਂ ਹੁੰਦਾ, ਉਹ ਡਰ ਤੋਂ ਨਿਰਲੇਪ ਹੁੰਦੀ ਹੈ। ਇੱਕ ਨਿੱਕੀ ਜਿਹੀ ਤਕਨੀਕ ਹੈ ਜਿਸ ਰਾਹੀਂ ਤੁਸੀਂ ਕਿਸੇ ਵੀ ਵਿਸ਼ੇ ਤੇ ਰਹਿਨੁਮਾਈ ਹਾਸਲ ਕਰ ਸਕਦੇ ਹੋ। ਆਪਣੇ ਮਨ ਨੂੰ ਸ਼ਾਂਤ ਕਰੋ ਅਤੇ ਸਰੀਰ ਨੂੰ ਸਿਥਲ ਕਰੋ। ਆਪਣੇ ਸਰੀਰ ਨੂੰ ਢਿੱਲਾ ਛੱਡ ਦਿਓ। ਸਰੀਰ ਤੁਹਾਡੇ ਮਨ ਦਾ ਕਹਿਣਾ ਮੰਨੇਗਾ। ਇਸ ਦੀ ਆਪਣੀ ਕੋਈ ਇੱਛਾ, ਪ੍ਰੇਰਨਾ, ਪ੍ਰਾਥਮਿਕਤਾ ਜਾਂ ਸਵੈ ਚੇਤਨਾ ਵਾਲੀ ਵਿਦਵਤਾ ਨਹੀਂ ਹੁੰਦੀ। ਤੁਹਾਡਾ ਸਰੀਰ ਤਾਂ ਇੱਕ ਡਿਸਕ ਵਾਂਗ ਹੈ ਜੋ ਤੁਹਾਡੇ ਵਿਸ਼ਵਾਸ ਅਤੇ ਚਿੰਨ੍ਹਾਂ ਨੂੰ ਰਿਕਾਰਡ ਕਰਦਾ ਹੈ। ਆਪਣਾ ਧਿਆਨ ਕੇਂਦਰਿਤ ਕਰੋ। ਆਪਣੀ ਸੋਚ ਨੂੰ ਆਪਣੀ ਸਮੱਸਿਆ ਤੇ ਕੇਂਦਰਿਤ ਕਰੋ। ਆਪਣੇ ਅਚੇਤਨ ਮਨ ਦੁਆਰਾ ਉਸ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੋ। ਜੇ ਤੁਹਾਡੀ ਸਮੱਸਿਆ ਦਾ ਸਹੀ ਹੱਲ ਸੁੱਝਦਾ ਹੈ, ਤਾਂ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ, ਉਵੇਂ ਹੀ ਮਹਿਸੂਸ ਕਰੋ। ਆਪਣੇ ਮਨ ਨੂੰ ਤਸੱਲੀ ਨਾਲ ਇਸ ਮਨੋਦਸ਼ਾ ਨਾਲ ਖੇਡਣ ਦਿਓ। ਫਿਰ ਸੌਂ ਜਾਓ। ਜਦੋਂ ਤੁਸੀਂ ਜਾਗਦੇ ਹੋ, ਜੇ ਸਮੱਸਿਆ ਦਾ ਹੱਲ ਨਹੀਂ ਸੁੱਝਦਾ, ਤਾਂ ਆਪਣੇ ਆਪ ਨੂੰ ਕਿਸੇ ਹੋਰ ਰੁਝੇਵੇਂ 'ਚ ਲਾਓ। ਹੋ ਸਕਦਾ ਹੈ ਦੂਜੇ ਕੰਮਾਂ 'ਚ ਰੁੱਝਿਆਂ ਤੁਹਾਡੀ ਸਮੱਸਿਆ ਦਾ ਹੱਲ ਉਵੇਂ ਇੱਕਦਮ ਬਾਹਰ ਆ ਜਾਵੇ, ਜਿਵੇਂ ਟੋਸਟਰ ਵਿੱਚੋਂ ਬ੍ਰੈਡ ਸਲਾਈਸ ਬਾਹਰ ਆਉਂਦੀ ਹੈ। ਆਪਣੇ ਮਨ ਦੀ ਰਹਿਨੁਮਾਈ ਕਰਨ ਲਈ ਸਰਲ ਤਰੀਕੇ ਹੀ ਕਾਰਗਰ ਤਰੀਕੇ ਹੁੰਦੇ ਹਨ। ਇੱਕ ਮਿਸਾਲ ਪੇਸ਼ ਹੈ। ਇੱਕ ਵਾਰ ਮੇਰੀ ਇੱਕ ਖਾਨਦਾਨੀ ਅੰਗੂਠੀ ਗੁਆਚ ਗਈ। ਮੈਂ ਹਰ ਥਾਂ ਲੱਭਿਆ, ਪਰ ਕਿਤੇ ਨਾ ਮਿਲੀ। ਰਾਤ ਨੂੰ ਮੈਂ ਅਚੇਤਨ ਮਨ ਨੂੰ ਉਸੇ ਤਰ੍ਹਾਂ ਕਿਹਾ ਜਿਵੇਂ ਕਿਸੇ ਬੰਦੇ ਨੂੰ ਕਹੀਦਾ, ਤੈਨੂੰ ਸਾਰਾ ਪਤਾ ਹੈ, ਤੈਨੂੰ ਪਤਾ ਹੈ ਕਿ ਅੰਗੂਠੀ ਕਿੱਥੇ ਹੈ। ਹੁਣ ਤੂੰ ਮੈਨੂੰ ਦੱਸੇਂਗਾ ਕਿ ਅੰਗੂਠੀ ਕਿੱਥੇ ਹੈ? ਸਵੇਰੇ ਮੈਂ ਅਚਾਨਕ ਝਟਕੇ ਨਾਲ ਉੱਠਿਆ। ਮੇਰੇ ਕੰਨਾਂ 'ਚੋਂ ਆਵਾਜ਼ ਆ ਰਹੀ ਸੀ, ਰਾਬਰਟ ਨੂੰ ਪੁੱਛੋ। ਰਾਬਰਟ, ਜੋ ਸਿਰਫ 9 ਸਾਲ ਦਾ ਬੱਚਾ ਸੀ, ਉਸ ਨੂੰ ਪੁੱਛਣਾ ਅਜੀਬ ਜਿਹਾ ਲੱਗਦਾ ਸੀ। ਫਿਰ ਵੀ ਮੈਂ ਆਪਣੀ ਅੰਤਰਾਤਮਾ ਦੇ ਆਖੇ ਅਨੁਸਾਰ ਰਾਬਰਟ ਨੂੰ ਪੁੱਛਿਆ। ਰਾਬਰਟ ਨੇ ਕਿਹਾ, ਹਾਂ, ਜਦ ਮੈਂ ਵਿਹੜੇ 'ਚੋਂ ਬੱਚਿਆਂ ਨਾਲ ਖੇਡ ਰਿਹਾ ਸੀ, ਮੈਨੂੰ ਉੱਥੇ ਡਿੱਗੀ ਹੋਈ ਮਿਲੀ। ਮੈਂ ਉਸ ਨੂੰ ਚੁੱਕ ਕੇ ਮੇਜ਼ ਤੇ ਰੱਖ ਦਿੱਤਾ। ਇੰਜ ਮੁੰਦਰੀ ਲੱਭ ਗਈ। ਜੇਕਰ ਤੁਸੀਂ ਆਪਣੇ ਅਚੇਤਨ ਮਨ ਤੇ ਭਰੋਸਾ ਰੱਖੋ, ਤਾਂ ਉਹ ਹਮੇਸ਼ਾ ਜਵਾਬ ਦੇਵੇਗਾ। ਅਚੇਤਨ ਮਨ ਨੇ ਪਿਤਾ ਦੀ ਵਸੀਅਤ ਦਿਖਾਈ। ਮੇਰੀ ਕਲਾਸ 'ਚੋਂ ਆਉਣ ਵਾਲੇ ਇੱਕ ਜਵਾਨ ਦੇ ਪਿਤਾ ਦੀ ਮੌਤ ਹੋ ਗਈ ਸੀ ਅਤੇ ਇੰਜ ਲੱਗਦਾ ਸੀ ਜਿਵੇਂ ਉਹਨਾਂ ਨੇ ਕੋਈ ਵਸੀਅਤ ਨਹੀਂ ਕੀਤੀ ਸੀ, ਪਰ ਉਸ ਦੀ ਭੈਣ ਨੇ ਦੱਸਿਆ ਕਿ ਪਿਤਾ ਜੀ ਨੇ ਵਸੀਅਤ ਤਿਆਰ ਕਰਵਾਈ ਸੀ, ਜਿਸ 'ਚੋਂ ਹਰ ਕਿਸੇ ਨੂੰ ਉਚਿਤ ਹਿੱਸਾ ਦਿੱਤਾ ਗਿਆ ਸੀ। ਵਸੀਅਤ ਨੂੰ ਲੱਭਣ ਦੀ ਹਰ ਕੋਸ਼ਿਸ਼ ਨਾਕਾਮਯਾਬ ਰਹੀ। ਉਸ ਜਵਾਨ ਨੇ ਸੌਣ ਤੋਂ ਪਹਿਲਾਂ ਆਪਣੇ ਅਚੇਤਨ ਮਨ ਨੂੰ ਇੰਜ ਕਿਹਾ, ਮੈਂ ਇਹ ਮਸਲਾ ਅਚੇਤਨ ਮਨ ਦੇ ਹਵਾਲੇ ਕਰਦਾ ਹਾਂ। ਉਸ ਨੂੰ ਪਤਾ ਹੈ ਕਿ ਵਸੀਅਤ ਕਿੱਥੇ ਹੈ ਅਤੇ ਉਹ ਵਸੀਅਤ ਲੱਭ ਕੇ ਦੇਵੇਗਾ। ਫਿਰ ਉਸ ਨੇ ਸਾਰੀ ਬੇਨਤੀ ਨੂੰ ਦੋ ਲਫ਼ਜ਼ਾਂ 'ਚ ਸਮੇਟਿਆ, ਜਵਾਬ ਦਿਓ, ਅਤੇ ਇਹਨਾਂ ਦੋ ਸ਼ਬਦਾਂ ਨੂੰ ਲੋਰੀ ਵਾਂਗ ਵਾਰ-ਵਾਰ ਗਾਉਣ ਲੱਗਾ ਤੇ ਇੰਜ ਜਵਾਬ ਦਿਓ, ਜਵਾਬ ਦਿਓ ਗਾਉਂਦਾ ਗਾਉਂਦਾ ਸੌਂ ਗਿਆ।
ਅਗਲੀ ਸਵੇਰ ਉਸ ਨੌਜਵਾਨ ਨੂੰ ਅਚਾਨਕ ਲਾਸ ਏਂਜਲਸ ਦੀ ਬੈਂਕ ਜਾਣ ਦੀ ਤੀਬਰ ਇੱਛਾ ਹੋਈ। ਉੱਥੇ ਉਸ ਨੂੰ ਇੱਕ ਸੇਫ ਡਿਪਾਜ਼ਿਟ ਬਾਰੇ ਪਤਾ ਲੱਗਿਆ ਜੋ ਉਹਦੇ ਪਿਤਾ ਜੀ ਦੇ ਨਾਂ ਰਜਿਸਟਰਡ ਸੀ। ਉਸ ਵਿੱਚ ਰੱਖੇ ਕਾਗਜ਼ਾਂ ਨੇ ਸਾਰੇ ਮਸਲੇ ਹੱਲ ਕਰ ਦਿੱਤੇ। ਜਦੋਂ ਤੁਸੀਂ ਸੌਣ ਲੱਗਦੇ ਹੋ ਤਾਂ ਆਪਣੇ ਅੰਦਰਲੀ ਸ਼ਕਤੀ ਨੂੰ ਜਗਾਉਂਦੇ ਹੋ। ਮਿਸਾਲ ਦੇ ਤੌਰ ਤੇ ਕਲਪਨਾ ਕਰੋ ਕਿ ਤੁਸੀਂ ਇਹ ਸੋਚ ਰਹੇ ਹੋ ਕਿ ਕੋਈ ਜਾਇਦਾਦ ਵੇਚ ਦਈਏ, ਕੋਈ ਸ਼ੇਅਰ ਖਰੀਦ ਲਈਏ, ਆਪਣੀ ਸਾਂਝੇਦਾਰੀ ਦੇ ਨਿਯਮ ਕਰੜੇ ਕਰ ਲਈਏ, ਜਾਂ ਫਿਰ ਸੋਚਦੇ ਹੋ ਕਿ ਨਿਊਯਾਰਕ ਰਹੀਏ ਕਿ ਲਾਸ ਏਂਜਲਸ ਚਲੇ ਜਾਈਏ, ਮੌਜੂਦਾ ਸੌਦਾ ਕਰੀਏ ਕਿ ਹੋਰ ਕੋਈ ਕਰੀਏ। ਇਹ ਸਾਰੇ ਕੁਝ ਲਈ ਕੁਝ ਨਾ ਕਰੋ। ਇੱਕ ਆਰਾਮ ਕੁਰਸੀ ਉੱਪਰ ਜਾਂ ਆਪਣੇ ਦਫ਼ਤਰ ਦੀ ਮੇਜ਼ ਤੇ ਸ਼ਾਂਤੀ ਨਾਲ ਬੈਠੋ। ਯਾਦ ਰੱਖੋ, ਕਿਰਿਆ ਪ੍ਰਤੀਕਿਰਿਆ ਇੱਕ ਸਰਬਵਿਆਪੀ ਨਿਯਮ ਹੈ। ਕਿਰਿਆ ਤੁਹਾਡਾ ਵਿਚਾਰ ਹੈ ਅਤੇ ਪ੍ਰਤੀਕਿਰਿਆ ਤੁਹਾਡੇ ਮਨ ਦਾ ਜਵਾਬ ਹੈ। ਅਚੇਤਨ ਮਨ ਪ੍ਰਤੀਕਿਰਿਆ ਕਰਨ ਵਾਲਾ ਅਤੇ ਬੰਧਨ ਕਰਨ ਵਾਲਾ ਹੈ। ਇਹ ਇਸ ਦਾ ਸੁਭਾਅ ਹੈ। ਇਹ ਪਲਟ ਕੇ ਆਉਂਦਾ ਹੈ, ਇਨਾਮ ਦਿੰਦਾ ਹੈ ਅਤੇ ਹਿਸਾਬ ਚੁਕਤਾ ਕਰਦਾ ਹੈ। ਇਹ ਇਸੇ ਤਰ੍ਹਾਂ ਪ੍ਰਤੀਕਿਰਿਆ ਦਿੰਦਾ ਹੈ। ਜਿਵੇਂ ਹੀ ਤੁਸੀਂ ਉਚਿਤ ਕਿਰਿਆ ਬਾਰੇ ਸੋਚਦੇ ਹੋ, ਤੁਰੰਤ ਹੀ ਤੁਸੀਂ ਆਪਣੇ ਅੰਦਰ ਇਸ ਦੀ ਪ੍ਰਤੀਕਿਰਿਆ ਮਹਿਸੂਸ ਕਰਦੇ ਹੋ ਜੋ ਤੁਹਾਡੇ ਅਚੇਤਨ ਮਨ ਦੇ ਜਵਾਬ ਜਾਂ ਇਸ ਦੀ ਰਹਿਨੁਮਾਈ ਦੀ ਪ੍ਰਤੀਨਿਧਤਾ ਕਰਦੀ ਹੈ। ਮਾਰਗਦਰਸ਼ਨ ਦੀ ਖੋਜ ਵਿੱਚ ਤੁਸੀਂ ਸ਼ਾਂਤੀ ਨਾਲ ਸਹੀ ਕੰਮ ਬਾਰੇ ਸੋਚਦੇ ਹੋ। ਇਸ ਦਾ ਮਤਲਬ ਹੈ ਕਿ ਤੁਸੀਂ ਆਪਣੇ ਅਚੇਤਨ ਮਨ 'ਚ ਵਸੀ ਅਨੰਤ ਵਿਦਵਤਾ ਦਾ ਪ੍ਰਯੋਗ ਇਸ ਕੰਮ ਦੀ ਪੂਰਤੀ ਲਈ ਕਰਦੇ ਹੋ। ਇਸ ਪਿੱਛੋਂ ਤੁਹਾਡੇ ਕੰਮ ਦੀ ਅਗਵਾਈ ਅਤੇ ਕੰਟਰੋਲ ਤੁਹਾਡੇ ਅੰਦਰਲੀ ਸ਼ਕਤੀ ਦੁਆਰਾ ਹੁੰਦਾ ਹੈ, ਜੋ ਸਰਬ ਗਿਆਨੀ ਅਤੇ ਸਰਬ ਸ਼ਕਤੀਸ਼ਾਲੀ ਹੈ। ਰਹਿਨੁਮਾਈ ਦਾ ਭੇਤ। ਰਹਿਨੁਮਾਈ ਦੇ ਭੇਤ ਦਾ ਅਰਥ ਹੈ ਮਾਨਸਿਕ ਤੌਰ ਤੇ ਖੁਦ ਨੂੰ ਸਹੀ ਜਵਾਬ ਲਈ ਸਮਰਪਿਤ ਕਰ ਦੇਣਾ ਅਤੇ ਉਦੋਂ ਤੱਕ ਕਰੀ ਰੱਖਣਾ ਜਿੰਨਾ ਚਿਰ ਸਹੀ ਜਵਾਬ ਨਹੀਂ ਮਿਲਦਾ। ਪ੍ਰਤੀਕਿਰਿਆ ਇੱਕ ਅਹਿਸਾਸ ਹੈ, ਇੱਕ ਅੰਦਰੂਨੀ ਜਾਗਰੂਕਤਾ, ਇੱਕ ਤੀਬਰ ਇੱਛਾ ਜਿਸ ਨਾਲ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਸੀਂ ਸਭ ਕੁਝ ਜਾਣਦੇ ਹੋ। ਆਪਣੀ ਅੰਦਰੂਨੀ ਸ਼ਕਤੀ ਦਾ ਉਸ ਬਿੰਦੂ ਤੱਕ ਹੀ ਪ੍ਰਯੋਗ ਕਰੋ ਜਿਸ ਤੋਂ ਅੱਗੇ ਇਹ ਤੁਹਾਡਾ ਉਪਯੋਗ ਕਰਨਾ ਸ਼ੁਰੂ ਕਰ ਦਿੰਦੀ ਹੈ। ਜਦੋਂ ਤੁਸੀਂ ਆਪਣੇ ਅੰਦਰਲੀ ਅਨੰਤ ਵਿਦਵਤਾ ਦੀ ਵਰਤੋਂ ਕਰ ਰਹੇ ਹੋ ਤਾਂ ਤੁਸੀਂ ਕਦੇ ਹਾਰ ਨਹੀਂ ਸਕਦੇ ਅਤੇ ਨਾ ਹੀ ਕੋਈ ਗਲਤ ਕਦਮ ਉਠਾ ਸਕਦੇ ਹੋ। ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡੇ ਸਾਰੇ ਤਰੀਕੇ ਵਧੀਆ ਅਤੇ ਸਾਰੇ ਰਾਹ ਸ਼ਾਂਤੀ ਦੇ ਹਨ। ਯਾਦ ਰੱਖਣ ਯੋਗ ਨੁਕਤੇ। ਸਾਰੇ ਮਹਾਨ ਵਿਗਿਆਨੀਆਂ ਦੀ ਸਫਲਤਾ ਤੇ ਉਹਨਾਂ ਦੀ ਪ੍ਰਾਪਤੀਆਂ ਦੀ ਚੋਣ ਅਚੇਤਨ ਮਨ ਦੁਆਰਾ ਹੀ ਕੀਤੀ ਜਾਂਦੀ ਹੈ। ਕਿਸੇ ਔਖੀ ਸਮੱਸਿਆ ਦੇ ਹੱਲ 'ਚੋਂ ਤੁਸੀਂ ਸੁਚੇਤ ਸ਼ਿਰਕਤ ਅਤੇ ਸਮਰਪਣ ਦੇਣ ਨਾਲ ਅਚੇਤਨ ਮਨ ਸਾਰੀਆਂ ਸੂਚਨਾਵਾਂ ਇਕੱਠੀਆਂ ਕਰਦਾ ਹੈ। ਜੇਕਰ ਤੁਸੀਂ ਕਿਸੇ ਮੁਸ਼ਕਲ ਦੇ ਹੱਲ ਲਈ ਫਿਕਰਮੰਦ ਹੋ ਤਾਂ ਉਸ ਨੂੰ ਨਿਰਪੱਖ ਢੰਗ ਨਾਲ ਹੱਲ ਕਰੋ। ਸੁਧਾਰ ਕਰਕੇ ਅਤੇ ਦੂਜਿਆਂ ਦਾ ਮਸ਼ਵਰਾ ਲੈ ਕੇ ਸਾਰੀ ਕਿਸਮ ਦੀਆਂ ਸੂਚਨਾਵਾਂ ਇਕੱਠੀਆਂ ਕਰੋ। ਜੇ ਕੋਈ ਜਵਾਬ ਨਹੀਂ ਮਿਲਦਾ ਤਾਂ ਸੌਣ ਤੋਂ ਪਹਿਲਾਂ ਆਪਣੇ ਅਚੇਤਨ ਮਨ ਦੇ ਹਵਾਲੇ ਕਰ ਦਿਓ, ਫਿਰ ਜਵਾਬ ਜ਼ਰੂਰ ਮਿਲੇਗਾ। ਇਹ ਤਰੀਕਾ ਕਦੇ ਅਸਫਲ ਨਹੀਂ ਹੋਇਆ।
ਤੁਹਾਨੂੰ ਜਵਾਬ ਰਾਤੋਂ ਰਾਤ ਨਹੀਂ ਮਿਲ ਜਾਂਦੇ। ਵਾਰ-ਵਾਰ ਗੁਜ਼ਾਰਿਸ਼ ਕਰਦੇ ਰਹੋ ਜਦ ਤੱਕ ਚਾਨਣ ਨਾ ਫੈਲ ਜਾਵੇ ਅਤੇ ਹਨੇਰਾ ਅਲੋਪ ਨਾ ਹੋ ਜਾਵੇ। ਜਵਾਬ 'ਚੋਂ ਦੇਰੀ ਹੋਣ ਦੇ ਤੁਸੀਂ ਜ਼ਿੰਮੇਵਾਰ ਹੋ। ਤੁਸੀਂ ਖੁਦ ਇਹ ਸੋਚ ਲੈਂਦੇ ਹੋ ਕਿ ਇਸ ਵਿੱਚ ਦੇਰੀ ਲੱਗੇਗੀ ਜਾਂ ਇਹ ਸਮੱਸਿਆ ਬਹੁਤ ਵੱਡੀ ਹੈ। ਤੁਹਾਡੇ ਅਚੇਤਨ ਮਨ ਨੂੰ ਤਾਂ ਕੋਈ ਸਮੱਸਿਆ ਨਹੀਂ, ਉਸ ਕੋਲ ਤਾਂ ਸਿਰਫ ਜਵਾਬ ਹੈ। ਇਸ ਗੱਲ ਦਾ ਯਕੀਨ ਰੱਖੋ ਕਿ ਹੁਣ ਤੁਹਾਡੇ ਕੋਲ ਜਵਾਬ ਹੈ। ਜਵਾਬ ਲੈਣ ਦੀ ਖੁਸ਼ੀ ਦਾ ਆਨੰਦ ਲਓ, ਜਿਵੇਂ ਤੁਹਾਨੂੰ ਵਧੀਆ ਜਵਾਬ ਮਿਲ ਗਿਆ ਹੋਵੇ। ਤੁਹਾਡਾ ਅਚੇਤਨ ਮਨ ਤੁਹਾਡੀ ਸੋਚ ਬਾਰੇ ਪ੍ਰਤੀਕਿਰਿਆ ਦੇਵੇਗਾ। ਕੋਈ ਵੀ ਮਾਨਸਿਕ ਬਿੰਬ ਜਿਸ ਪਿੱਛੇ ਵਿਸ਼ਵਾਸ ਅਤੇ ਦ੍ਰਿੜਤਾ ਹੈ, ਤੁਹਾਡੇ ਅਚੇਤਨ ਮਨ ਦੀ ਅਦਭੁਤ ਕਾਰਜਸ਼ੈਲੀ ਤੇ ਖਰਾ ਉਤਰੇਗਾ। ਇਸ ਤੇ ਯਕੀਨ ਰੱਖੋ। ਉਸ ਸ਼ਕਤੀ ਤੇ ਭਰੋਸਾ ਰੱਖੋਗੇ ਤਾਂ ਤੁਹਾਡੀ ਗੁਜ਼ਾਰਿਸ਼ ਜ਼ਰੂਰ ਰੰਗ ਲਿਆਏਗੀ। ਤੁਹਾਡਾ ਅਚੇਤਨ ਮਨ ਯਾਦਾਂ ਦਾ ਭੰਡਾਰ ਹੈ। ਤੁਹਾਡੇ ਅਚੇਤਨ ਮਨ ਅੰਦਰ ਤੁਹਾਡੇ ਬਚਪਨ ਤੋਂ ਲੈ ਕੇ ਹੁਣ ਤੱਕ ਦੇ ਸਾਰੇ ਅਨੁਭਵ ਦਰਜ ਹਨ। ਜਿਹੜੇ ਵਿਗਿਆਨੀ ਪੁਰਾਣੀ ਲਿਪੀ, ਮੰਦਰ, ਅਵਸ਼ੇਸ਼ ਆਦਿ ਤੇ ਕੰਮ ਕਰਦੇ ਰਹੇ ਹਨ, ਉਹ ਅਤੀਤ ਦੇ ਦ੍ਰਿਸ਼ਾਂ ਦਾ ਪੁਨਰ ਨਿਰਮਾਣ ਕਰ ਸਕਦੇ ਹਨ। ਉਹਨਾਂ ਦਾ ਅਵਚੇਤਨ ਮਨ ਉਹਨਾਂ ਦੀ ਮਦਦ ਕਰਦਾ ਹੈ। ਸੌਣ ਤੋਂ ਪਹਿਲਾਂ ਜਵਾਬ ਲਈ ਬੇਨਤੀ ਆਪਣੇ ਅਚੇਤਨ ਮਨ ਕੋਲ ਭੇਜੋ। ਵਿਸ਼ਵਾਸ ਰੱਖੋ, ਤੁਹਾਨੂੰ ਜਵਾਬ ਮਿਲੇਗਾ। ਉਹ ਸਭ ਕੁਝ ਜਾਣਦਾ ਅਤੇ ਦੇਖਦਾ ਹੈ, ਜਿਸ ਦੀ ਤਾਕਤ ਤੇ ਕੋਈ ਸ਼ੱਕ ਜਾਂ ਸਵਾਲ ਨਾ ਹੋਵੇ। ਕੋਈ ਵੀ ਕੰਮ ਤੁਹਾਡਾ ਵਿਚਾਰ ਹੈ ਅਤੇ ਇਸ ਦੀ ਪ੍ਰਤੀਕਿਰਿਆ ਤੁਹਾਡੇ ਅਵਚੇਤਨ ਮਨ ਦਾ ਜਵਾਬ। ਜੇ ਤੁਹਾਡੇ ਵਿਚਾਰ ਸਹੀ ਹਨ ਤਾਂ ਅਵਚੇਤਨ ਮਨ ਦੇ ਜਵਾਬ ਵੀ ਸਹੀ ਹੋਣਗੇ। ਰਹਿਨੁਮਾਈ ਇੱਕ ਅਹਿਸਾਸ ਵਾਂਗ ਆਉਂਦੀ ਹੈ, ਇੱਕ ਅੰਦਰੂਨੀ ਜਾਗਰੂਕਤਾ ਜਿਸ ਤੋਂ ਤੁਹਾਨੂੰ ਪਤਾ ਹੈ ਕਿ ਹਾਲਾਤ ਕੀ ਹਨ। ਇਹ ਇੱਕ ਅੰਦਰੂਨੀ ਅਨੁਭਵ ਹੈ, ਇਸ ਦੀ ਪੈਰਵੀ ਕਰੋ। ਅਧਿਆਇ ਸਮਾਪਤ। ਧੰਨਵਾਦ। ਕਿਰਪਾ ਕਰਕੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।